ਕੋਈ ਖੱਡਾਂ ਪਾਈ ਜਾਂਦਾ ਹੈ, ਕੋਈ ਮੌਲਾਂ ਖਰੀਦੀ ਜਾਂਦਾ ਹੈ, ਕੋਈ ਹਜ਼ਾਰਾਂ ਏਕੜ ਜ਼ਮੀਨ ਖਰੀਦੀ ਜਾਂਦਾ ਹੈ। ਪੰਜਾਬ ਦੇ 3 ਕਰੋੜ ਲੋਕਾਂ ਦੇ ਅਰਮਾਨਾਂ ਦਾ ਮਕਬਰਾ ਬਣਾ ਕੇ ਉਹਦੇ ਉੱਤੇ ਆਪਦੇ ਘਰ ਭਰੀ ਜਾਂਦੇ ਨੇ। ਜਗਤ ਗੁਰੂ ਬਾਬਾ ਨਾਨਕ ਦੇ ਜਨਮ ਦਿਨ ਦੀਆਂ ਪੂਰੇ ਜਗਤ ਨੂੰ ਲੱਖ ਲੱਖ ਵਧਾਈਆਂ। ਹੱਕ ਹਲਾਲ ਦੀ ਰਾਹ, ਹੱਕ ਸੱਚ ਤੇ ਲੜਨ ਵਾਲੀ ਰਾਹ, ਬਾਬਰ ਹੋਵੇ ਜਾਂ ਜਾਬਰ, ਹੱਕਾਂ ਦਾ ਮੁੱਢਲੀ ਢਾਂਚਾ ਬਣਾਉਣ ਵਾਲੀ ਰਾਹ, ਪਰਿਵਾਰਕ ਏਕਤਾ ਸਿਰਜਣ ਵਾਲੀ ਰਾਹ। ਇਸੇ ਰਾਹ ਦੇ ਉੱਤੇ ਚੱਲ ਕੇ ਮਹਾਰਾਜਾ ਰਣਜੀਤ ਸਿੰਘ ਨੇ ਮਹਾ ਸਿੱਖ ਰਾਜ ਸਿਰਜਿਆ। ਇੱਕ ਬੰਦੇ ਨੂੰ ਫਾਹਾ ਨਹੀਂ ਲੱਗਿਆ, ਹਰ ਧਰਮ ਦਾ ਸਨਮਾਨ ਸੀ, ਇਗੈਲਿਟੇਰੀਅਨ ਸਟੇਟ, ਗੋਰੇ ਥਰ ਥਰ ਕੰਬਦੇ ਸੀ। ਉਹ ਸੀ ਰੰਗਲਾ ਪੰਜਾਬ ਤੇ ਅੱਜ ਕੰਗਲਾ ਪੰਜਾਬ। ਕਿਉਂ? ਕਿਉਂਕਿ ਸਰਬੱਤ ਦਾ ਭਲਾ ਭੁੱਲ ਕੇ ਆਪਦਾ ਭਲਾ ਦੇਖਣ ਲੱਗ ਗਏ। ਕੋਈ ਖੱਡਾਂ ਪਾਈ ਜਾਂਦਾ ਹੈ, ਕੋਈ ਮੌਲਾਂ ਖਰੀਦੀ ਜਾਂਦਾ ਹੈ, ਕੋਈ ਹਜ਼ਾਰਾਂ ਏਕੜ ਜ਼ਮੀਨ ਖਰੀਦੀ ਜਾਂਦਾ ਹੈ। ਪੰਜਾਬ ਦੇ 3 ਕਰੋੜ ਲੋਕਾਂ ਦੇ ਅਰਮਾਨਾਂ ਦਾ ਮਕਬਰਾ ਬਣਾ ਕੇ ਉਹਦੇ ਉੱਤੇ ਆਪਦੇ ਘਰ ਭਰੀ ਜਾਂਦੇ ਨੇ। ਇਸੇ ਕਰਕੇ ਵਿਸਰ ਗਿਆ ਪੰਜਾਬ। ਬਾਬਾ ਨਾਨਕ ਮਿਹਨਤਕਸ਼ ਲੋਕਾਂ ਦੇ ਘਰੇ ਜਾਂਦਾ ਸੀ। ਭਾਈ ਲਾਲੋ ਦੇ ਗਿਆ ਸੀ, ਮਲਿਕ ਭਾਗੋ ਦੇ ਨਹੀਂ। ਤੇ ਅੱਜ ਜਿਹੜਾ 10 ਲੱਖ ਜੇਬ ਚ ਪਾ ਦੇ, ਉਹਦੇ ਕਿੰਨੀ ਹੋ ਲੈਂਦੇ। ਜਿੱਦਣ ਪੰਜਾਬ ਦੇ ਕਲਿਆਣ ਦੇ ਵਿੱਚ ਆਪਦਾ ਕਲਿਆਣ ਦੇਖਣ ਲੱਗ ਗਏ, ਜਿੱਦਣ ਸਮੂਹ ਜਗਤ ਨੂੰ ਇੱਕ ਪਰਿਵਾਰ ਮੰਨਣ ਲੱਗ ਗਏ, ਉਸੇ ਦਿਨ ਸੱਚ ਦੀ ਰਾਹ ਉਜਾਗਰ ਹੋ ਜੂ। ਚਾਨਣ ਮਨਾਰੇ ਵਾਂਗ ਅੱਜ ਵੀ ਸੰਸਥਾ ਸਰੂਪ ਬਾਬਾ ਨਾਨਕ ਸੇਧ ਦੇ ਰਿਹਾ ਹੈ। ਕੋਈ ਲਵੇ ਤੇ ਸਹੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।